ਆਪਾਂ ਗੱਲ ਕਰੀਏ ਗੈਂਗਸਟਰਵਾਦ, ਤੇ ਗੈਂਗਸਟਰਵਾਦ ਨੇ ਸਭ ਤੋਂ ਜ਼ਿਆਦਾ Punjab ਤੇ ਆਪਣੇ ਪੈਰ ਪਸਾਰੇ ਨੇ।
ਜਿਹੜਾ ਉਧਰ ਐਜੂਕੇਸ਼ਨ ਸਿਸਟਮ ਹੈ, ਉਹ ਠੀਕ ਨਹੀਂ ਹੈਗਾ, ਉਹਨੂੰ ਠੀਕ ਕਰਨਾ ਚਾਹੀਦਾ ਹੈ। ਤੇ ਭਾਵੇਂ ਜਿਹੜੇ ਬਜ਼ੁਰਗ ਹੈਗੇ, ਉਹਨਾਂ ਨੂੰ ਪੈਨਸ਼ਨ ਦਾ ਤੇ ਖਾਣ ਪੀਣ ਦਾ, ਜਿਹੜੇ ਗਰੀਬ ਲੋਕ ਹੈਗੇ ਨੇ ਉਧਰ, ਉਹਨਾਂ ਨੂੰ ਮਤਲਬ ਉਹ ਚੀਜ਼ ਉਧਰ ਠੀਕ ਹੋਣੀ ਚਾਹੀਦੀਆਂ ਨੇ, ਠੀਕ ਹੈ।
ਪੂਰਾ ਸਾਲ ਤਾਂ ਇਹ ਹਿਮਾਚਲ ਨੂੰ ਗਾਲਾਂ ਕੱਢਦੇ ਰਹਿੰਦੇ ਨੇ, ਕਦੇ HRTC ਰੋਕ ਦਿੰਦੇ ਇਹਨਾਂ ਦੀ, ਠੀਕ ਹੈ ਜੀ, ਤੇ ਕਦੇ ਕਹਿੰਦੇ ਜੀ ਉਹ ਜੇ ਉਹਨਾਂ ਪਾਣੀ ਛੱਡ ਦਿਆ ਤੇ ਉਹ ਜਿੰਨਾ ਸਟੋਰ ਕਰ ਸਕਦੇ ਉਨਾ ਹੀ ਸਟੋਰ ਕਰ ਸਕਦੇ, ਉਹਦੇ ਬਾਅਦ ਉਹਨਾਂ ਨੇ ਛੱਡਣਾ ਪੈਣਾ। ਉਹਨਾਂ ਨੇ ਦੱਸਿਆ ਹੈ, ਜੇ ਉਹਨਾਂ ਨੂੰ ਪਤਾ ਹੈ ਸਭ ਕੁਝ ਤਾਂ ਉਹਨਾਂ ਨੇ ਪਹਿਲੇ ਕਿਉਂ ਨਹੀਂ ਕੰਮ ਕੀਤਾ ਇਸ ਤੇ? ਇਹਦੇ ਤੇ ਕੰਮ ਕਰਨਾ ਚਾਹੀਦਾ ਸੀਗਾ ਨਾ ਉਹਨਾਂ ਨੂੰ। ਤੇ ਉਹ ਕੌਣ ਕਰੇਗਾ? ਗਵਰਨਮੈਂਟ ਕਰੇਗੀ।
मुझे लगता है कि इस बार 26 में आपको यंगेस्ट पंजाबी सिंगर मिलने वाला है, सिद्धू मूसेवाला का भाई। कैसे भी हो, लेकिन मैं उम्मीद करता हूँ कि हमारे टेक्नीशियन और म्यूजिशियन कुछ निकालें उसकी बचपन की आवाज़ के साथ में और एक अच्छा से म्यूजिक ट्रैक निकले।
2025 ਦਾ ਅੰਤ ਤੇ 2026 ਦਾ ਆਗਾਜ਼ ਹੋਣ ਜਾ ਰਿਹਾ ਹੈ, ਪਰ ਇਹ ਸਾਲ Punjab ਦੇ ਲਈ ਸਿਰਫ ਇੱਕ ਕੈਲੰਡਰ ਈਅਰ ਨਹੀਂ, ਬਲਕਿ ਰਾਜਨੀਤੀ, ਸੱਤਾ, ਆਪਦਾ, ਗਮ ਅਤੇ ਗਰਵ ਦਾ ਇੱਕ ਪੂਰੀ ਕਹਾਣੀ ਸੀਗੀ। ਸਤਿ ਸ਼੍ਰੀ ਅਕਾਲ, India News Punjab ਦਾ ਡਿਜੀਟਲ ਪਲੇਟਫਾਰਮ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਿਮਰਨ। ਸਾਲ 2025 ਦਾ ਅੱਜ ਆਖਰੀ ਦਿਨ ਹੈ। ਇਹ ਉਹੀਓ ਸਾਲ ਹੈ ਜਿਸ ਨੇ Punjab ਨੂੰ ਬਹੁਤ ਕੁਝ ਸਿਖਾਇਆ। ਅਸੀਂ ਇਸ ਸਾਲ ਦੇਖਿਆ ਕਿ ਕਿਵੇਂ ਦਿਨ ਦਿਹਾੜੇ ਕਈ ਸਾਰੇ ਕਬੱਡੀ ਖਿਡਾਰੀਆਂ ਦੀ ਸਰੇਆਮ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਅਸੀਂ ਇਸ ਸਾਲ ਦੇਖਿਆ ਕਿ Punjab ਦੇ ਵਾਸੀਆਂ ਨੇ, Punjab ਵਾਲਿਆਂ ਨੇ ਕਿਵੇਂ ਡਟ ਕੇ ਸਾਹਮਣਾ ਕੀਤਾ ਉਸ ਆਪਦਾ ਦਾ ਜਿਸ ਨੇ Punjab ਨੂੰ ਹਿਲਾ ਕੇ ਰੱਖ ਦਿੱਤਾ ਸੀ। ਤੇ ਅਸੀਂ ਦੇਖਿਆ ਕਿ ਕਿਵੇਂ Punjab ਸਰਕਾਰ ਨੇ Punjab ਦੀ ਭਲਾਈ ਲਈ, ਚੰਗਾਈ ਲਈ, Punjab ਵਾਸੀਆਂ ਦੇ ਲਈ, Punjab ਦੇ ਲੋਕਾਂ ਦੇ ਲਈ ਕਈ ਸਾਰੇ ਤਰੀਕੇ ਦੀ ਮੁਹਿੰਮਾਂ ਚਲਾਈਆਂ। ਤੇ ਇਹ ਉਹੀ ਸਾਲ ਹੈ ਜਿਸ ਸਾਲ ਰਾਜਵੀਰ ਜਵੰਦਾ ਤੋਂ ਲੈ ਕੇ ਬਾਲੀਵੁੱਡ ਦੇ ਹੀਮੈਨ ਅਤੇ ਅਖੀਰ ਦੇ ਵਿੱਚ ਉਸਤਾਦ ਪੂਰਨ ਸ਼ਾਹ ਕੋਟੀ ਤੱਕ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਤੇ ਇਹ ਉਹੀਓ ਨਿਊਜ਼ ਰੂਮ ਹੈ ਜਿੱਥੋਂ ਅਸੀਂ ਤੁਹਾਡੇ ਤੱਕ ਇਸ ਪੂਰੇ ਸਾਲ ਹਰ ਉਹ ਜ਼ਰੂਰੀ ਖਬਰ ਪਹੁੰਚਾਈ ਜੋ ਕਿ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਸੀ। ਤੇ ਅੱਜ ਅਸੀਂ ਇਸ ਹੀ ਨਿਊਜ਼ ਰੂਮ 'ਚ ਸਾਡੇ ਨਾਲ ਮੌਜੂਦ ਜਿਹੜੇ ਸਾਡੇ ਬਾਕੀ ਦੇ ਸਹਿਯੋਗੀ ਹੈਗੇ ਨੇ, ਸਾਥੀ ਹੈਗੇ ਨੇ, ਉਹਨਾਂ ਤੋਂ ਜਾਣਨਗੇ ਕਿ ਅਖੀਰਕਾਰ ਸਾਲ 2025 ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਕਿਹੜੇ ਮੁੱਦੇ ਨੇ, ਉਹ ਕਿਹੜੀਆਂ ਚੀਜ਼ਾਂ ਨੇ ਜਿਸ ਦੇ ਉੱਤੇ ਬਦਲਾਵ ਹੋਣਾ ਚਾਹੀਦਾ ਹੈ ਸਾਲ 2026 'ਚ, ਕਿਉਂਕਿ ਬਦਲਾਵ ਜ਼ਰੂਰੀ ਹੈ। ਸੋ ਆਓ ਵਧਦੇ ਹਾਂ ਆਪਣੇ ਨਿਊਜ਼ ਰੂਮ 'ਚ ਆਪਣੇ ਬਾਕੀ ਦੇ ਸਹਿਯੋਗੀਆਂ ਦੇ ਵੱਲ ਨੂੰ। ਸੋ Punjab ਡੈਸਕ ਤੇ ਅਸਿਸਟੈਂਟ ਪ੍ਰੋਡਿਊਸਰ ਸਾਡੇ ਨਾਲ ਆਰਤੀ ਮੌਜੂਦ ਹੈ। ਆਰਤੀ, ਸਭ ਤੋਂ ਪਹਿਲਾਂ ਤਾਂ ਦੇਖੋ, Punjab 2025 'ਚ ਅਸੀਂ ਦੇਖਿਆ ਕਿ ਕਾਫੀ ਸਾਰੀ ਘਟਨਾਵਾਂ ਵਾਪਰੀਆਂ ਤੇ ਅੱਜ 2025 ਦਾ ਆਖਰੀ ਦਿਨ ਹੈ, 2026 ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਤੇ Punjab 'ਚ ਆਪਾਂ ਜੇ ਗੱਲ ਕਰੀਏ 2025 ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਕਿਹੜੀ ਚੀਜ਼ਾਂ ਨੇ, ਉਹ ਕਿਹੜੇ ਮੁੱਦੇ ਨੇ ਜੋ ਕਿ 2026 'ਚ ਜਿਨ੍ਹਾਂ ਦੇ ਉੱਤੇ ਕੰਮ ਹੋਣਾ ਚਾਹੀਦਾ ਤੇ ਜਿਹੜੇ ਬਦਲਾਵ Punjab 'ਚ ਨਜ਼ਰ ਆਉਣੇ ਚਾਹੀਦੇ ਨੇ, ਕਿਹੜੇ ਤੁਹਾਡੇ ਹਿਸਾਬ ਨਾਲ ਉਹ ਚੀਜ਼ਾਂ ਹੈਗੀਆਂ ਨੇ?
ਸਿਮਰਨ, ਵੈਸੇ ਤਾਂ ਅਗਰ ਆਪਾਂ Punjab ਦੀ ਗੱਲ ਕਰੀਏ ਤਾਂ ਬਥੇਰੇ ਐਸੇ ਮੁੱਦੇ ਨੇ ਜਿਹੜੇ ਚੇਂਜ ਹੋਣੇ ਜੋਗੇ ਹੈ, ਬਟ ਸਭ ਤੋਂ ਅਗਰ ਪਹਿਲੀ ਗੱਲ ਦੀ ਬਾਤ ਕਰੇ ਤੇ ਨਸ਼ਾ।
Punjab ਤੇ ਨਹੀਂ, ਵੈਸੇ ਤਾਂ ਹਰ ਕਿਤੇ ਨਸ਼ਾ ਬਹੁਤ ਜ਼ਿਆਦਾ ਵੱਧ ਰਿਹਾ ਨੇ, ਲੇਕਿਨ Punjab ਤੇ ਜਿਸ ਤਰੀਕੇ ਤੇ ਨਸ਼ੇ ਨੇ ਆਪਣੇ ਪੈਰ ਪਸਾਰ ਲਏ ਨੇ, ਉਹ ਆਉਣੇ ਵਾਲੇ ਯੁਵਾ ਦੇ ਲਈ ਬਹੁਤ ਹੀ ਖਤਰਨਾਕ ਚੀਜ਼ ਹੈ। ਤੇ ਜਿਵੇਂ ਯੁਵਾ ਅੱਗੇ ਵੱਧ ਰਹੇ ਨੇ, ਨਸ਼ੇ ਵੀ ਅੱਗੇ ਵਧ ਹੀ ਰਹੇ ਨੇ, ਤੇ ਇਸ ਤਰ੍ਹਾਂ ਕਰਕੇ ਜਿਹੜਾ ਨਸ਼ਾ ਹੈਗਾ ਉਹ ਲੋਕਾਂ ਨੂੰ ਕਾਫੀ ਪਰੇਸ਼ਾਨ ਕਰ ਰਿਹਾ ਹੈ ਤੇ ਯੁਵਾ ਦਾ ਜਿਹੜਾ ਭਵਿੱਖ ਹੈ ਉਹ ਕਹੀਂ ਨਾ ਕਹੀਂ ਦਬ ਚੁੱਕਿਆ ਹੈ। ਤੇ ਦੂਸਰੀ ਅਗਰ ਆਪਾਂ ਗੱਲ ਕਰੀਏ ਗੈਂਗਸਟਰਵਾਦ, ਤੇ ਗੈਂਗਸਟਰਵਾਦ ਨੇ ਸਭ ਤੋਂ ਜ਼ਿਆਦਾ Punjab ਤੇ ਆਪਣੇ ਪੈਰ ਪਸਾਰੇ ਨੇ, ਜਿਸ ਕੀ ਵਜ੍ਹਾ ਤੇ ਲੋਕ ਸਿੰਗਰਾਂ ਨੂੰ, ਜਿਵੇਂ ਕਿ ਤੁਸੀਂ ਜਾਣਦੇ ਹੋ, ਧਮਕੀਆਂ ਮਿਲਦੀ ਹੈ ਜਾਨ ਤੇ ਮਾਰਨੇ ਕੀ, ਸਿੱਧੂ ਮੂਸੇਵਾਲੇ ਨਾਲ ਜਿਸ ਤਰ੍ਹਾਂ ਕਿ ਉਹਨਾਂ ਦਾ ਮਰਡਰ ਹੋਇਆ ਹੈ, ਤੇ ਬਹੁਤ ਵੱਡੀ ਦਿੱਕਤਾਂ ਨੇ। ਤੇ Punjab ਤੇ ਨਹੀਂ ਮੈਂ ਇਹ ਗੱਲ ਕਹਿ ਸਕਦੀ, ਕਾਫੀ ਜਗ੍ਹਾ ਇਹ ਗੱਲ ਹੈ ਕਿ ਅੱਜ ਵੀ ਜਿਹੜੀ ਕੁੜੀਆਂ ਨੇ, ਮਹਿਲਾਏਂ ਨੇ, ਉਹ ਸੇਫ ਨਹੀਂ ਹੈਗੀ। ਤੇ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ 2026 ਆਪਾਂ ਇੱਦਾਂ ਦੇਖਦੇ ਆ ਕਿ ਜਿਹੜੀ ਕੁੜੀਆਂ ਉਹ ਸੇਫ ਤਰੀਕੇ ਤੇ ਬਾਹਰ ਨਿਕਲੇ, ਰੇਪ ਦੇ ਮਾਮਲੇ ਜਿੰਨੇ ਵੀ ਹੋ ਉਹ ਘਟੇ, ਕੁੜੀਆਂ ਦੇ ਉੱਪਰ ਜਿਸ ਤਰ੍ਹਾਂ ਦੇ ਅੱਤਿਆਚਾਰ ਹੋ ਰਹੇ ਨੇ, ਇਹ ਬਹੁਤ ਬੜੀ ਦਿੱਕਤ ਹੈ। ਤੇ ਇਹ ਤਿੰਨ ਮੁੱਦੇ ਮੇਰੀ ਨਜ਼ਰ ਤੇ ਮਤਲਬ ਇਹੋ ਜਿਹੇ ਨੇ ਕਿ ਜਿਹੜੇ ਠੀਕ ਹੋਣੇ ਜੋਗੇ ਹੈ ਔਰ 2026 ਤੇ ਇਹ ਜਿੰਨੀ ਵੀ ਸਮੱਸਿਆ ਹੈ ਜ਼ਰੂਰ ਠੀਕ ਹੋਣੀ ਚਾਹੀਦੀ।
ਸੋ ਸਾਡੇ ਨਾਲ ਮੌਜੂਦ ਹੈ ਇਸ ਵੇਲੇ ਰਾਬੀਆ ਤੇ ਜਸਪ੍ਰੀਤ, ਤੇ ਜਸਪ੍ਰੀਤ, ਰਾਬੀਆ ਦੋਨੇ ਜਾਣੇ ਜਿਹੜੇ ਨੇ Punjab ਤੋਂ ਤਾਲੁਕ ਰੱਖਦੇ ਨੇ। ਭਾਵੇਂ ਇਸ ਵੇਲੇ ਅਸੀਂ ਦਿੱਲੀ 'ਚ ਮੌਜੂਦ ਨੇ, ਬਟ ਸਾਡੇ ਨਿਊਜ਼ ਰੂਮ 'ਚ ਪੰਜਾਬ ਡੈਸਕ ਜਿਹੜਾ ਹੈ ਸਾਂਭਦੇ ਨੇ ਦੋਨੇ ਜਾਣੇ। ਤੇ ਇਹਨਾਂ ਤੋਂ ਅਸੀਂ ਜਾਣਾਂਗੇ ਕਿ ਸਾਡੇ ਜਿਹੜੇ Punjab 'ਚ ਜਿਹੜੇ ਵੀ ਚੀਜ਼ਾਂ ਰਹੀਆਂ, 2025 ਰਿਹਾ ਹੈ, ਜਸਪ੍ਰੀਤ, ਰਾਬੀਆ, ਜੋ ਵੀ ਚੀਜ਼ਾਂ ਵਾਪਰੀਆਂ, ਜਿਹੜੀ ਵੀ ਘਟਨਾਵਾਂ ਵਾਪਰੀਆਂ Punjab 'ਚ 2025, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਡੇ ਅਕੋਰਡਿੰਗ ਤੁਹਾਡਾ ਪੁਆਇੰਟ ਆਫ View ਕੀ ਹੈ ਕਿ ਸਾਲ 2026 ਚ Punjab 'ਚ ਕਿਹੜੇ badlaav ਨੇ ਜੋ ਕਿ ਜ਼ਰੂਰੀ ਨੇ, ਬੇਹੱਦ ਜ਼ਰੂਰੀ ਨੇ Punjab ਦੇ ਲਈ? ਜਸਪ੍ਰੀਤ।
Punjab ਦੇ ਵਿੱਚ ਤਾਂ ਪਹਿਲਾਂ ਨਸ਼ਿਆਂ 'ਤੇ ਰੋਕ ਲੱਗਣੀ ਚਾਹੀਦੀ ਹੈ, ਜਿਹਦੇ ਨਾਲ ਬਹੁਤ ਘਰ ਬਰਬਾਦ ਹੋ ਰਹੇ ਨੇ, ਠੀਕ ਹੈ। ਆਉਣ ਵਾਲੀ ਪੀੜ੍ਹੀਆਂ ਲਈ ਵੀ ਨਸ਼ਾ ਬਹੁਤ ਹਾਨੀਕਾਰਕ ਹੈ। ਇੱਕ ਮਤਲਬ ਕਿ ਰੁਜ਼ਗਾਰ ਦਾ ਮੇਨ ਮੁੱਦਾ ਹੈ ਰੁਜ਼ਗਾਰ। ਰੁਜ਼ਗਾਰ ਦੇ ਕਾਰਨ ਵੀ ਬਹੁਤ ਪੜ੍ਹੇ ਲਿਖੇ ਲੋਕ ਹਲੇ ਵੀ ਰੁਜ਼ਗਾਰ ਦੇ ਲਈ ਐਵੇਂ ਬੈਠੇ ਨੇ, ਘਰੇ ਬੈਠੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਹੈਗਾ। ਇੰਨੇ ਇੰਨੇ ਪੜ੍ਹ ਲਿਖ ਕੇ ਵੀ, ਵਧੀਆ ਕਾਲਜਾਂ ਦੇ ਵਿੱਚ ਵੀ ਪੜ੍ਹ ਕੇ ਫਿਰ ਵੀ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਿਆ। ਇੱਕ ਰੁਜ਼ਗਾਰ, ਇੱਕ ਨਸ਼ਿਆਂ 'ਤੇ ਰੋਕ ਲਗਾ ਦੇਣੀ ਚਾਹੀਦੀ ਹੈ।
ਤੇ ਇਸ ਤੋਂ ਇਲਾਵਾ ਤੁਹਾਨੂੰ ਕੀ ਲੱਗਦਾ ਹੈ, ਹੋਰ ਕੀ badlaav ਜ਼ਰੂਰੀ ਹੈ ਜਿਹੜੇ 2025 ਚ ਨਹੀਂ ਹੋ ਸਕੇ ਜਾਂ ਉਸ ਦੇ ਉੱਤੇ ਕੰਮ ਹੋਇਆ ਪਰ ਫਿਰ ਵੀ ਉਸ 'ਚ badlaav ਜ਼ਰੂਰੀ ਨੇ?
ਜਿਵੇਂ ਕਿ ਰੇਪ ਕੇਸ ਬਹੁਤ ਹੋ ਰਹੇ ਹਨ, ਉਸ 'ਤੇ ਵੀ ਰੋਕ ਲਗਾਉਣੀ ਦੇਣੀ ਚਾਹੀਦੀ ਹੈ।
ਬਿਲਕੁਲ, ਰੇਪ ਕੇਸ 'ਚ। ਓਕੇ, ਰਾਬੀਆ, ਤੁਹਾਡਾ ਕੀ ਕਹਿਣਾ ਹੈ ਕਿ ਕਿਹੜੇ badlaav ਨੇ Punjab 'ਚ ਜਿਹੜੇ 2026 'ਚ ਬੇਹੱਦ ਜ਼ਰੂਰੀ ਨੇ? Punjab ਸਰਕਾਰ ਦੀ ਕਈ ਸਾਰੀ ਮੁਹਿੰਮਾਂ ਅਸੀਂ ਦੇਖੀਆਂ Punjab ਸਰਕਾਰ ਨੇ ਚਲਾਈਆਂ, ਭਾਵੇਂ ਉਹ ਨਸ਼ੇ ਨੂੰ ਲੈ ਕੇ ਹੋਵੇ, ਯੁੱਧ ਨਸ਼ਿਆਂ ਵਿਰੁੱਧ Punjab ਸਰਕਾਰ ਨੇ ਚਲਾਈ ਮੁਹਿੰਮ, ਕਿਉਂਕਿ ਨਸ਼ੇ ਦਾ ਮੁੱਦਾ ਇੱਕ ਅਜਿਹਾ ਮੁੱਦਾ ਹੈ ਜਿਹੜਾ Punjab 'ਚ ਚੁੱਕਿਆ ਜਾਣਾ ਜਾਂ ਉਸ ਦੇ ਉੱਤੇ ਕੰਮ ਕਰਨਾ ਬਹੁਤ ਜ਼ਿਆਦਾ ਇੱਕ ਜ਼ਰੂਰੀ ਚੀਜ਼ ਹੈ, ਬਹੁਤ ਜ਼ਰੂਰੀ ਮੁੱਦਾ ਹੈ। ਤੇ ਤੁਹਾਡੇ ਹਿਸਾਬ ਨਾਲ ਉਹ ਕਿਹੜੇ badlaav ਨੇ ਜਿਹੜੇ 2026 'ਚ ਜ਼ਰੂਰੀ ਨੇ Punjab 'ਚ?
ਸਭ ਤੋਂ ਪਹਿਲਾਂ ਤਾਂ ਨਸ਼ਿਆਂ ਦਾ ਮੁੱਦਾ ਹੈ। ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਹਥਿਆਰਬੰਦੀ। ਜਿਵੇਂ ਅਸੀਂ ਅੱਜ ਕੱਲ੍ਹ ਗਾਣੇ ਸੁਣਦੇ ਹਾਂ, ਗਾਣਿਆਂ ਦੇ ਵਿੱਚ ਸਾਨੂੰ ਸ਼ਰੇਆਮ ਹੀ ਹਥਿਆਰ ਦੀ ਜਿਹੜੀ ਹੈ ਨੁਮਾਇਸ਼ ਕੀਤੀ ਜਾਂਦੀ ਹੈ, ਦਿਖਾਇਆ ਜਾਂਦਾ। ਉਹੀ ਜਿਹੜਾ ਸਾਡਾ ਯੂਥ ਹੈ ਉਹ ਫੋਲੋ ਕਰ ਰਿਹਾ ਹੈ। ਔਰ ਦੂਸਰਾ ਮੁੱਦਾ ਇਹ ਹੈਗਾ ਕਿ ਲੋਕ ਜਿਹੜੇ ਨੇ ਅੱਜ ਕੱਲ੍ਹ ਬਾਹਰ ਜਾ ਰਹੇ ਨੇ। ਬਾਹਰ ਕਿਉਂ ਜਾ ਰਹੇ ਨੇ? ਕਿਉਂਕਿ ਨੌਕਰੀਆਂ ਦੀ ਘਾਟ ਇੱਥੇ। ਸਰਕਾਰ ਜਿਹੜੀ ਹੈ ਉਹਨੂੰ ਉਸ 'ਤੇ ਕੰਮ ਕਰਨਾ ਚਾਹੀਦਾ ਤਾਂ ਕਿ ਜਿਹੜਾ ਸਾਡੇ ਯੂਥ ਨੂੰ ਨੌਕਰੀ ਮਿਲੇ ਅਤੇ ਉਹ ਜਿਹੜਾ ਬਾਹਰ ਨਾ ਜਾਣ, ਇੱਥੇ ਹੀ ਰਹਿ ਕੇ ਕੰਮ ਕਰਨ।
ਸਰ, ਸਾਲ 2025 ਕਿਤੇ ਨਾ ਕਿਤੇ ਮੁੱਕ ਚੱਲਿਆ ਹੈ, ਸਾਲ 2026 ਦਾ ਆਗਾਜ਼ ਹੋ ਰਿਹਾ ਹੈ, ਪਰ ਜੇ ਗੱਲ ਕਰੀਏ ਸਾਲ 2025 ਦੇ ਮੁੱਦਿਆਂ ਬਾਰੇ, ਘਟਨਾਵਾਂ ਬਾਰੇ, ਤੇ ਤੁਹਾਡੇ ਹਿਸਾਬ ਨਾਲ ਸਾਲ 2025 ਨੂੰ ਮੱਦੇਨਜ਼ਰ ਰੱਖਦੇ ਹੋਏ ਅਜਿਹੇ ਕਿਹੜੇ badlaav ਨੇ ਜਿਹੜੇ Punjab 'ਚ ਸਾਲ 2026 'ਚ ਬੇਹੱਦ ਜ਼ਰੂਰੀ ਨੇ?
ਦੇਖੋ ਜੀ, ਮੇਰਾ ਕਹਿਣਾ ਇਹ ਹੈਗਾ ਕਿ ਜਿਹੜੀਆਂ ਉਧਰ Punjab 'ਚ ਮੈਡੀਕਲ ਦੀ ਫੈਸਿਲਿਟੀ ਹੈਗੀ ਹੈ, ਉਹ ਸਹੀ ਕਰਨੀ ਚਾਹੀਦੀ ਹੈ। ਜਿਹੜਾ ਉਧਰ ਐਜੂਕੇਸ਼ਨ ਸਿਸਟਮ ਹੈ ਉਹ ਠੀਕ ਨਹੀਂ ਹੈਗਾ, ਉਹਨੂੰ ਠੀਕ ਕਰਨਾ ਚਾਹੀਦਾ ਹੈ। ਤੇ ਭਾਵੇਂ ਜਿਹੜੇ ਬਜ਼ੁਰਗ ਹੈਗੇ ਉਹਨਾਂ ਨੂੰ ਪੈਨਸ਼ਨ ਦਾ ਤੇ ਖਾਣ ਪੀਣ ਦਾ, ਜਿਹੜੇ ਗਰੀਬ ਲੋਕ ਹੈਗੇ ਨੇ ਉੱਧਰ, ਉਹਨਾਂ ਨੂੰ ਮਤਲਬ ਉਹ ਚੀਜ਼ ਉੱਧਰ ਠੀਕ ਹੋਣੀ ਚਾਹੀਦੀਆਂ ਨੇ, ਠੀਕ ਹੈ। ਔਰ ਬਾਕੀ ਇਹ ਹੈਗਾ ਕਿ ਜਿਹੜੇ ਨੌਜਵਾਨ ਹੈਗੇ ਉਹਨਾਂ ਨੂੰ ਨੌਕਰੀਆਂ, ਇਹ ਸਭ ਚੀਜ਼ਾਂ ਹੁਣ ਬਹੁਤ ਜ਼ਰੂਰੀ ਹੈਗੀ ਹੈ Punjab 'ਚ। ਠੀਕ।
ਜਿਵੇਂ ਤੁਸੀਂ ਮੈਡੀਕਲ ਫੈਸਿਲਿਟੀਜ਼ ਬਾਰੇ ਗੱਲ ਕੀਤੀ ਤੇ ਹੁਣੇ ਕੁਝ ਦਿਨਾਂ ਪਹਿਲਾਂ ਹੀ ਇਹ ਖਬਰ ਆਈ ਹੈ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਹੋਣ ਜਾ ਰਹੀ ਹੈ ਜਨਵਰੀ ਤੋਂ ਹੀ, ਅੱਛਾ 2026 ਚੋਂ ਹੈ ਨਾ, ਕੱਲ੍ਹ ਤੋਂ ਹੀ 2026 ਸ਼ੁਰੂ ਹੋਣ ਜਾ ਰਿਹਾ ਹੈ। ਤੇ ਇਸ ਯੋਜਨਾ ਦੇ ਤਹਿਤ ਇਸ ਇੱਕ ਘਰ ਦੇ ਲੋਕ, ਇੱਕ ਪਰਿਵਾਰ ਦੇ ਲੋਕ 10 ਲੱਖ ਤੱਕ ਦਾ ਇੱਕ ਮੁਫਤ ਇਲਾਜ ਜਿਹੜਾ ਹੈ ਉਹ ਮੁਹੱਈਆ ਕਰਾ ਸਕਦੇ ਨੇ। ਮਤਲਬ ਕੋਈ ਲਿਮਿਟਸ ਨਹੀਂ ਹੈ ਕਿ ਇੰਨੀ ਸੈਲਰੀ ਹੋਣੀ ਚਾਹੀਦੀ ਹੈ ਜਾਂ ਇੰਨੇ ਲੋਕ ਹੋਣੇ ਚਾਹੀਦੇ, ਜਿੰਨੇ ਵੀ ਲੋਕ ਹੈਗੇ ਨੇ ਘਰ 'ਚ, ਕੋਈ ਵੀ ਲਿਮਿਟੇਸ਼ਨ ਨਹੀਂ ਹੈ ਕਿ ਸੈਲਰੀ ਲਿਮਿਟ ਇੰਨੀ ਹੋਵੇ। ਤੇ ਇਸ ਬਾਰੇ Punjab ਸਰਕਾਰ ਦੇ ਇਸ ਇਨੀਸ਼ੀਏਟਿਵ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤੇ ਨਾ ਕਹਿਣ ਦੀ ਗੱਲ ਹੈ ਕਿ 10 ਲੱਖ ਦਾ ਬੀਮਾ ਹੈ, ਉਹ ਕਰਾਉਣਗੇ। ਪਹਿਲੇ ਤੇ ਉਹ ਅਮਲ ਹੋਣਾ ਚਾਹੀਦਾ ਹੈ। ਜਦੋਂ ਅਮਲ ਹੋ ਗਿਆ ਤਾਂ ਫਿਰ ਪਤਾ ਲੱਗੂਗਾ ਕਿ ਕੀ ਹੁੰਦਾ ਹੈ Punjab 'ਚ, ਕੀ ਕਰਦੇ ਨੇ ਸਾਰੇ, ਠੀਕ ਹੈ। ਉਹ ਤੇ ਗੱਲ ਬੜੀ ਅੱਛੀ ਹੈ ਕਿ ਅਗਰ Punjab ਸਰਕਾਰ ਨੇ ਕੀਤਾ ਹੈ ਤੇ ਬੜੀ ਚੰਗੀ ਗੱਲ ਹੈ, ਲੇਕਿਨ ਫਿਰ ਉਹ ਤੇ ਅਮਲ ਵਿੱਚ ਆ ਕੇ ਤਾਂ ਹੀ ਪਤਾ ਲੱਗੇਗਾ ਕੀ ਹੋਇਆ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਸੋ ਅੱਜ ਸਾਲ 2025 ਦਾ ਆਖਰੀ ਦਿਨ ਹੈ, ਕੱਲ੍ਹ ਤੋਂ 2026 ਸ਼ੁਰੂ ਹੋ ਰਿਹਾ ਹੈ, ਪਰ ਸਾਲ 2025 ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਡੇ ਹਿਸਾਬ ਨਾਲ ਉਹ ਕਿਹੜੀਆਂ ਚੀਜ਼ਾਂ ਨੇ, ਉਹ ਕਿਹੜੇ badlaav ਨੇ ਜਿਹੜੇ Punjab 'ਚ ਜ਼ਰੂਰੀ ਨੇ ਅਗਲੇ ਸਾਲ, ਸਾਲ 2026 'ਚ?
ਦੇਖੋ ਜੀ, ਮੈਂ ਇਸ ਸਾਲ ਦੀ ਹਾਈਲਾਈਟ ਫਲੱਡਸ ਰਹੇ ਨੇ ਤੇ ਜਿਸ ਤਰ੍ਹਾਂ ਸਰਕਾਰ ਨੇ ਉਹ ਫਲੱਡਸ ਨੂੰ ਮੈਨੇਜ ਕੀਤਾ, ਉਹ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਔਡ ਸੀ। ਤੇ ਅਸੀਂ ਡਿਜ਼ਾਸਟਰ ਮੈਨੇਜਮੈਂਟ 'ਤੇ ਵਰਕ ਕਰਨਾ, ਅਸੀਂ ਡਰੱਗਸ ਬਹੁਤ ਵੱਡੀ, ਬਹੁਤ ਬਹੁਤ ਵੱਡੀ ਪ੍ਰੋਬਲਮ ਆ Punjab 'ਚ, ਤੇ ਅਸੀਂ ਉਹਦੇ ਲਈ ਵਰਕ ਕਰਨਾ। ਸਰਕਾਰ ਹਾਲਾਂਕਿ ਵਰਕ ਕਰ ਰਹੀ ਹੈ, ਪੁਲਿਸ ਵੀ ਕੰਮ ਕਾਫੀ ਵਧ ਗਿਆ ਹੈ। ਪਰ ਆਹੀ ਦੋ ਚੀਜ਼ਾਂ ਸੀ ਜੇ ਜਿਹੜੀ ਹਾਈਲਾਈਟ ਸੀ 2025 ਚ, ਤੇ 2026 ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਆਹੀ ਚੇਂਜਸ ਲਾਣੇ ਆ ਤੇ ਇਹਦੇ ਨਾਲ ਹੀ ਵਧੂਗਾ। ਹਾਂ।
Thank you so much, thank you so much sir. ਸਾਲ 2025 ਮੁੱਕ ਰਿਹਾ ਹੈ, ਅੱਜ ਲਾਸਟ ਦਿਨ ਹੈ ਸਾਲ 2025 ਦਾ ਤੇ ਕੱਲ੍ਹ ਤੋਂ ਸਾਲ 2026 ਸ਼ੁਰੂ ਹੋਣ ਜਾ ਰਿਹਾ ਹੈ। ਪਰ Punjab 'ਚ ਉਹ ਕਿਹੜੇ ਮੁੱਦੇ ਨੇ, ਜਾਂ ਆਪਾਂ ਕਹੀਏ ਕਿ Punjab ਨੂੰ ਜੇ ਤੁਸੀਂ 2025 ਨੂੰ ਮੱਦੇਨਜ਼ਰ ਰੱਖਦੇ ਹੋ ਤੇ 2026 'ਚ ਉਹ ਕਿਹੜੇ badlaav ਨੇ ਜਿਹੜੇ Punjab ਦੇ ਲਈ ਜ਼ਰੂਰੀ ਨੇ, ਜਾਂ ਕਿਹੜੇ badlaav ਤੁਹਾਨੂੰ ਲੱਗਦਾ ਹੈ ਕਿ ਸਾਨੂੰ ਵੇਖਣ ਨੂੰ ਮਿਲਣਗੇ ਸਾਲ 2026 'ਚ?
थोड़ा हिंदी बोल दूँ?
हाँ जी, हाँ जी।
ठीक है। तो मुझे लगता है कि इस बार 26 में आपको यंगेस्ट पंजाबी सिंगर मिलने वाला है, सिद्धू मूसेवाला का भाई। कैसे भी हो, लेकिन मैं उम्मीद करता हूँ कि हमारे टेक्नीशियन और म्यूजिशियन कुछ निकालें उसकी बचपन की आवाज़ के साथ में और एक अच्छा से म्यूजिक ट्रैक निकले।
बिल्कुल, जैसे हमने अभी देखा है कि बाई बाई करके उनकी वीडियोस वायरल होने लगी हैं।
हाँ, ऐसे ही कुछ करके आप आजकल तो छोटे छोटे सेंटेंस के ऊपर लोग बना रहे हैं म्यूजिक वीडियोस, तो वो हो सकता है कुछ निकल आए। Waiting for that. और बाकी तो थोड़ी सी पंजाबी मैं सीखूंगा इस बार।
Thank you so much sir.
एक तो जो Punjab में क्राइम हो रहे हैं, हाल ही में जालंधर में 13 साल की बच्ची के साथ उसी की फ्रेंड के पापा ने रेप किया था, वो क्राइम नहीं होनी चाहिए। बहुत ज़्यादा क्राइम Punjab में बढ़ गए हैं, उन पे थोड़ा से लगाम आनी चाहिए। इसके साथ साथ जो भगवंत मान का मजाकिया अंदाज़ है, वो मंच से भी दिखाते हैं और अपने विरोधियों पर निशाना साधते हैं, वो जारी रखना चाहिए उनको।
Thank you ma'am. ਸਾਲ 2025 ਦਾ ਅੱਜ ਆਖਰੀ ਦਿਨ ਹੈ, ਕੱਲ੍ਹ ਤੋਂ ਨਵੇਂ ਸਾਲ ਦਾ ਆਗਾਜ਼ ਹੋ ਰਿਹਾ ਹੈ, ਪਰ ਜੇਕਰ ਆਪਾਂ ਪੂਰੇ ਸਾਲ ਨੂੰ 2025 ਨੂੰ ਮੱਦੇਨਜ਼ਰ ਰੱਖੀਏ ਤੇ ਤੁਹਾਡੇ ਹਿਸਾਬ ਨਾਲ ਸਾਲ 2026 'ਚ ਉਹ ਕਿਹੜੇ badlaav ਨੇ ਜਿਹੜੇ Punjab ਦੇ ਲਈ ਜ਼ਰੂਰੀ ਨੇ?
ਮੈਂ ਤਾਂ ਪਹਿਲੇ ਸਾਰੇ ਇੰਡੀਆ ਨਿਊਜ਼ ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਕਹਿਣਾ ਚਾਹੁੰਦਾ। ਤੇ ਸਭ ਤੋਂ ਪਹਿਲਾ ਮੁੱਦਾ ਇਹ ਆਪਣਾ ਕਿ Punjab ਤੋਂ ਨਸ਼ੇ ਕਦੋਂ ਖਤਮ ਹੋਣਗੇ? 24 ਵੀ ਉਹੀ ਸੀਗਾ, 25 ਵੀ ਉਹੀ ਸੀਗਾ ਤੇ 26 ਵੀ ਉਹੀ ਹੋਣਾ, ਕਿਉਂਕਿ Punjab ਸਰਕਾਰ ਉਹਦੇ ਤੇ ਕੋਈ ਧਿਆਨ ਨਹੀਂ ਦੇ ਰਹੀ ਢੰਗ ਨਾਲ। ਘਰੇ ਘਰੇ ਨਸ਼ਾ ਵੜਿਆ ਹੈ, ਉਹਨੂੰ ਕਿਸ ਤਰ੍ਹਾਂ ਹਟਾਉਣਗੇ, ਕਿਸ ਤਰ੍ਹਾਂ ਉਹਦੇ ਤੋਂ ਮਤਲਬ ਮੁਹਿੰਮ ਕਿੱਦਾਂ ਚਲਾਉਣਗੇ? ਇਹ ਬੋਲ ਤਾਂ ਦਿੰਦੀ ਸਰਕਾਰ ਜੀ ਅਸੀਂ ਯੁੱਧ ਸਤਰ ਤੇ ਕੰਮ ਕਰ ਰਹੇ ਹਾਂ, ਪਰ ਕੀ ਕੰਮ ਕਰ ਰਹੇ? ਗਰਾਊਂਡ ਲੈਵਲ ਤੇ ਕੀ ਦਿਖ ਰਿਹਾ? ਅੱਜ ਵੀ ਉਹੀ ਨਸ਼ਾ ਵਿਕ ਰਿਹਾ ਹੈ, ਉੱਧਰੋਂ ਨਸ਼ਾ ਹਿਮਾਚਲ ਨੂੰ ਸਪਲਾਈ ਹੋ ਰਿਹਾ ਹੈ, ਹਰਿਆਣਾ ਨੂੰ ਸਪਲਾਈ ਹੋ ਰਿਹਾ, ਪੂਰੀ ਯੂਥ ਸਾਰੀ ਖਰਾਬ ਹੋ ਰਹੀ ਹੈ। ਤੇ ਇਸ ਵੇਲੇ ਤਾਂ ਮੇਰੇ ਖਿਆਲ 'ਚ ਸਭ ਤੋਂ ਜ਼ਿਆਦਾ ਧਿਆਨ ਦੇਣਾ ਚਾਹੀਦਾ Punjab ਸਰਕਾਰ ਨੂੰ।
ਤੇ ਗੈਂਗਸਟਰਵਾਦ ਬਾਰੇ ਕੀ ਕਹਿਣਾ ਚਾਹੋਗੇ? ਕਬੱਡੀ ਖਿਡਾਰੀਆਂ ਦੀ ਬਹੁਤ ਹੱਤਿਆਵਾਂ ਹੋਈਆਂ ਇਸ ਸਾਲ।
ਦੇਖੋ ਜੀ, ਇਹਦੇ 'ਚ ਤੇ ਸਾਰੇ ਮਿਲੀ ਮਿਲੀ ਭਗਤ ਹੈ ਜੀ। ਜੇ ਕਿਸੇ ਨੂੰ ਪੈਸੇ ਦਿਓਗੇ ਤੇ ਬਚੇ ਰਹੋਗੇ, ਨਹੀਂ ਦਿਓਗੇ ਤੇ ਭਾਈ ਉੱਦਾਂ ਦਾ ਹੀ ਹਾਲ ਹੋਊਗਾ। ਉਹਦੇ 'ਚ ਆਪਾਂ ਕੁਛ ਕਰ ਨਹੀਂ ਸਕਦੇ, ਨਾ ਕਹਿ ਸਕਦੇ ਹਾਂ। ਇਹ ਤਾਂ ਨੇਤਾ ਵੇਤਾ ਨੂੰ ਸੋਚਣਾ ਚਾਹੀਦਾ ਕਿ ਲਾਅ ਆਰਡਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕਿਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਹ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਨਾ।
ਇੱਕ Punjab ਆਪਦਾ ਬਹੁਤ ਵੱਡੀ ਚੀਜ਼ ਰਹੀ ਹੈ, ਪੂਰੇ ਸਾਲ ਭਰ ਇੱਕ ਚਰਚਾ ਦਾ ਵਿਸ਼ੇ ਬਣਿਆ ਰਿਹਾ Punjab ਆਪਦਾ, ਬਾੜ, ਪੰਜਾਬ ਫਲੱਡ, ਹਰ ਪਾਸੇ ਪੰਜਾਬ ਫਲੱਡ, ਪੰਜਾਬ ਫਲੱਡ ਹੋ ਰਿਹਾ ਸੀ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਪੂਰਾ ਸਾਲ ਤਾਂ ਇਹ ਹਿਮਾਚਲ ਨੂੰ ਗਾਲਾਂ ਕੱਢਦੇ ਰਹਿੰਦੇ ਨੇ, ਕਦੇ HRTC ਰੋਕ ਦਿੰਦੇ ਇਹਨਾਂ ਦੀ, ਠੀਕ ਹੈ ਜੀ, ਤੇ ਕਦੇ ਕਹਿੰਦੇ ਜੀ ਉਹ ਜੇ ਹੁਣ ਪਾਣੀ ਛੱਡ ਦਿਆ ਤੇ ਉਹ ਜਿੰਨਾ ਸਟੋਰ ਕਰ ਸਕਦੇ ਉਨਾ ਹੀ ਸਟੋਰ ਕਰ ਸਕਦੇ, ਉਹਦੇ ਬਾਅਦ ਉਹਨਾਂ ਨੇ ਛੱਡਣਾ ਪੈਣਾ। ਉਹਨਾਂ ਨੇ ਦੱਸਿਆ ਹੈ, ਜੇ ਉਹਨਾਂ ਨੂੰ ਪਤਾ ਹੈ ਸਭ ਕੁਝ ਤਾਂ ਉਹਨਾਂ ਨੇ ਪਹਿਲੇ ਕਿਉਂ ਨਹੀਂ ਕੰਮ ਕੀਤਾ ਇਸ ਤੇ?
ਇਹਦੇ ਤੇ ਕੰਮ ਕਰਨਾ ਚਾਹੀਦਾ ਸੀਗਾ ਨਾ ਉਹਨਾਂ ਨੂੰ। ਤੇ ਉਹ ਕੌਣ ਕਰੇਗਾ? ਗਵਰਨਮੈਂਟ ਕਰੇਗੀ ਜਾਂ ਆਪ? ਉਸ ਟਾਈਮ ਤੁਸੀਂ ਦੇਖਣਾ ਕਿ ਭਗਵੰਤ ਮਾਨ ਜੀ ਔਨ ਗਰਾਊਂਡ ਨਹੀਂ ਸੀਗੇ ਤੇ ਕ੍ਰਿਸ਼ੀ ਮੰਤਰੀ ਗਏ ਸੀਗੇ। ਕ੍ਰਿਸ਼ੀ ਮੰਤਰੀ ਉਸ ਟਾਈਮ ਜਲੰਧਰ ਵਾਲੀ ਬੈਲਟ ਤੇ ਉੱਥੇ ਘੁੰਮਣ ਡੇ ਸੀਗੇ। ਪਾਣੀ ਵਿੱਚ ਇੰਨਾ ਇੰਨਾ ਪਾਣੀ ਸੀਗਾ, ਪਾਣੀ ਛੱਡਿਆ ਸੀਗਾ ਹਿਮਾਚਲ ਗਵਰਨਮੈਂਟ ਨੇ, ਜਿਹੜਾ ਡੈਮਾਂ ਦਾ, ਪੋਗ ਡੈਮ ਦਾ ਛੱਡਿਆ ਸੀਗਾ, ਇਹ ਆਪਣੇ ਕੀ ਕਹਿੰਦੇ ਬਿਆਸ ਨਦੀ ਦਾ ਪਾਣੀ ਸੀਗਾ ਉਹ, ਤੇ ਉਹਨਾਂ ਨੂੰ ਵੀ ਜਾਣਾ ਚਾਹੀਦਾ ਸੀਗਾ।
ਉਹ ਹੈਲੀਕਾਪਟਰ ਤੋਂ ਘੁੰਮਦੇ ਹੋਏ ਤਾਂ
ਨਹੀਂ, ਦੇਖੋ, ਉਹਨਾਂ ਦੇ ਉਹ ਉਤਰ ਨਹੀਂ ਨਾ ਸਕਦੇ ਥੱਲੇ, ਥੱਲੇ ਕਿੱਚੜ ਬੜਾ ਹੈ ਤੇ ਉਹ ਕੌਣ ਦੇਖੇਗਾ? ਉਹ ਤਾਂ ਕ੍ਰਿਸ਼ੀ ਮੰਤਰੀ ਦੇਖੇਗਾ ਨਾ ਬਾਈ। ਬਹੁਤ ਸੈਂਟਰ ਦਾ ਹੈ, ਉਹ ਇੱਕ ਸਟੇਟ ਦਾ ਹੈ, ਉਹਨੂੰ ਤਾਂ ਦੇਖਣਾ ਬਈ ਮੇਰੇ Punjab ਦੇ। ਐਦਾਂ ਦਾ ਸਰਕਾਰ ਆ ਜਾਂਦੀ ਇੱਕ ਮਿੰਟ ਨਾਲ ਕਿ ਬਈ ਕਿਸਾਨਾਂ ਦੀ ਜ਼ਮੀਨ ਇਹ ਹੋ ਗਈ, ਐਮਐਸਪੀ ਨਹੀਂ ਮਿਲਿਆ ਕਰਦਾ, ਇਹ ਨਹੀਂ ਮਿਲਿਆ ਕਰਦਾ। ਉਸ ਟਾਈਮ ਕੌਣ ਆਇਆ ਉਹਨਾਂ ਦੇ ਸਾਹਮਣੇ? ਕਿਸ ਨੇ ਉਹਦੀ ਮਦਦ ਕੀਤੀ? ਲੋਕੀ ਆਪ ਆਪਣੀ ਮਦਦ ਕਰਨ ਲਈ ਸੀਗੇ। Punjab ਸਰਕਾਰ ਨੂੰ ਚਾਹੀਦਾ ਸੀਗਾ, ਭਗਵੰਤ ਮਾਨ ਨੂੰ ਇਹ ਚਾਹੀਦਾ ਸੀਗਾ ਜੀ ਆਪ ਉਤਰਨ ਜਹਾਜ਼ ਤੋਂ ਥੱਲੇ ਤੇ ਗਰਾਊਂਡ 'ਚ ਆ ਕੇ ਕੰਮ ਕਰਨ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਪੁਆਇੰਟ ਆਫ View ਸਾਡੇ ਨਿਊਜ਼ ਰੂਮ ਦੇ ਵਿੱਚ ਮੌਜੂਦ ਸਹਿਯੋਗੀਆਂ ਦੇ, ਜਿਨ੍ਹਾਂ ਨੇ ਖਾਸ ਕਰਕੇ ਖਾਸ ਤੌਰ ਤੇ ਗੱਲ ਕੀਤੀ Punjab 'ਚ ਵੱਧ ਰਹੇ ਨਸ਼ੇ ਦੇ ਉੱਤੇ, ਗੈਂਗਸਟਰ ਵਾਰ ਦੇ ਉੱਤੇ, ਤੇ ਜਿਹੜੇ ਇਸ ਸਾਲ ਆਪਾਂ ਦੇਖਿਆ ਕਿ ਕ੍ਰਾਈਮ ਜਿਸ ਹਿਸਾਬ ਨਾਲ ਹੋਏ ਨੇ, ਭਾਵੇਂ ਉਹ ਦੁਸ਼ਕਰਮਾਂ ਦੀ ਗੱਲ ਹੋਵੇ, ਉਸ ਦੇ ਉੱਤੇ ਮੇਨ ਮੁੱਦੇ ਜਿਹੜੇ ਸੀਗੇ ਇਸ ਸਾਲ Punjab ਦੇ ਰਹੇ ਸਾਲ 2025 'ਚ। ਲੋਕ ਜਿਹੜੇ ਨੇ ਨਿਊਜ਼ ਰੂਮ 'ਚ ਸਾਡੇ ਸਹਿਯੋਗੀ ਨੇ, ਬਾਕੀ Punjab ਦੀ ਜਨਤਾ ਵੀ ਜੋ ਹੈ ਉਹ ਇਹਨਾਂ ਖਾਸ ਤੌਰ ਤੇ ਇਹਨਾਂ ਮੁੱਦਿਆਂ ਦੇ ਉੱਤੇ ਹੀ 2026 'ਚ ਜੋ ਹੈ ਉਹ Badlaav ਦੇਖਣਾ ਚਾਹੁੰਦੀ ਹੈ। ਤੇ ਇਹ ਤਾਂ ਪੁਆਇੰਟ ਆਫ View ਸੀਗੇ ਸਾਡੇ ਨਿਊਜ਼ ਰੂਮ ਦੇ ਵਿੱਚ ਮੌਜੂਦ ਸਹਿਯੋਗੀਆਂ ਦੇ, ਬਟ ਤੁਸੀਂ ਕਿਹੜੇ Badlaav 2026 ਚ Punjab 'ਚ ਦੇਖਣਾ ਚਾਹੁੰਦੇ ਹੋ, ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ Punjab ਤੋਂ ਜੁੜੀ ਤਮਾਮ ਖਬਰਾਂ ਦੇ ਲਈ ਜੁੜੇ ਰਹੋ ਸਾਡੇ ਨਾਲ India News Punjab digital.